ਵੀਡੀਓ ਚਲਾ ਕੇ ਦੇਤੀ ਹੈ, ਠੀਕ ਹੈ, ਉਹ ਆਊਗਾ ਇੱਥੇ। ਸਰ ਇੱਕ ਮਿੰਟ। ਫਸਟ ਵੇ ਨਿਊਜ਼ ਦੀ ਜਲੰਧਰ ਖਬਰਨਾਮਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤਾਂ ਐਸਡੀਐਮ ਸਾਹਿਬ ਸਾਡੇ ਨਾਲ ਨੇ। ਸਰ, ਅ, ਲੰਬੇ ਟਾਈਮ ਤੋਂ ਅੱਜ ਤਕਰੀਬਨ ਛੇ ਮਹੀਨੇ ਧਰਨਾ ਦਾਖਲ ਸੀ, ਆਸ਼ਵਾਸਨ ਕੀ ਦਵਾਇਆ ਗਿਆ?
ਜੀ, ਇੱਕ ਪਬਲਿਕ ਮਾਈਨਿੰਗ ਸਾਈਟ ਇੱਥੇ ਇੱਕ ਅਪਰੂਵ ਹੋ ਕੇ ਆਈ ਸੀ ਬਾਂਗੀਵਾਲ ਪਿੰਡ ਵਿਖੇ, ਮਹਿਤਪੁਰ ਸਬ ਤਹਿਸੀਲ ਪੈਂਦੀ ਹੈ ਸਾਡੀ। ਉਹਦੇ 'ਚ ਲੋਕਲ ਲੋਕਾਂ ਨੂੰ ਕੁਝ ਖਦਸ਼ ਕੁਝ ਖਦਸ਼ੇ ਸੀਗੇ ਕਿ ਉਹਨਾਂ ਦਾ ਕੁਝ ਨੁਕਸਾਨ ਹੋਣ ਦੇ ਖਦਸ਼ੇ ਸੀਗੇ, ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿੰਨੀ ਦੇਰ ਤੱਕ ਇਹਨਾਂ ਦੇ ਜਿਹੜੇ ਖਦਸ਼ੇ ਆ ਉਹ ਰਿਜ਼ੋਲਵ ਨਹੀਂ ਕਰ ਲਏ ਜਾਂਦੇ, ਉਨੀ ਦੇਰ ਤੱਕ ਜਿਹੜਾ ਵਾ ਅਜੇ ਅਸੀਂ ਕਿਸੇ ਤਰ੍ਹਾਂ ਦੀ ਮਾਈਨਿੰਗ ਸਟਾਰਟ ਨਹੀਂ ਕਰ ਰਹੇ, ਕਿਉਂਕਿ ਮਾਈਨਿੰਗ ਜਿਹੜੀ ਆ, ਰੇਤੇ ਦੀ ਮਾਈਨਿੰਗ, ਇਹ ਆਮ ਲੋਕਾਂ ਦੀ ਸਹੂਲਤ ਲਈ ਕੀਤੀ ਜਾਂਦੀ ਹੈ।
ਆ ਚਾਨਣੀ ਲਾ ਕੇ ਅੱਧਾ ਰਸਤਾ, ਜ਼ਿੰਮੇਵਾਰ ਵੀਰਾਂ ਨੂੰ ਬੇਨਤੀ, ਖੋਲ ਦਿਓ।
ਜੇ ਲੋਕਲ ਲੋਕਾਂ ਨੂੰ ਕੋਈ ਅਸੁਵਿਧਾ ਹੈਗੀ ਆ ਜਾਂ ਕੋਈ ਹੋਰ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਸੁਣ ਕੇ ਮਸਲੇ ਹੱਲ ਕਰਵਾ ਕੇ ਹੀ ਅੱਗੇ ਚੱਲਿਆ ਜਾਏਗਾ, ਉਨੀ ਦੇਰ ਤੱਕ ਅੱਗੇ ਨਹੀਂ ਚੱਲਿਆ ਜਾਏਗਾ।
ਆ ਚਾਨਣੀ ਲਾ ਲਓ, ਚਾਨਣੀਆਂ ਨਾ ਪਾੜ ਜਾਣ। ਪਹਿਲਾਂ ਜ਼ਰੂਰੀ ਬੇਨਤੀ, ਇਹਨਾਂ ਨੂੰ ਖੋਲ ਕੇ ਅੱਧਾ ਰਸਤਾ ਚਾਲੂ ਕਰ ਦਿਓ। ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਚੱਲੀ ਜਾਵੇ।
ਤਾਂ ਧੰਨਵਾਦ ਸਰ, thank ਯੂ.
ਧੰਨਵਾਦ।
ਤਾਂ ਅ, ਇੱਕ ਵੱਡੀ ਅਪਡੇਟ ਸੀ, ਸਵੇਰੇ ਤੋਂ ਲੈ ਕੇ ਧਰਨਾ ਜਾਰੀ ਸੀ, ਪਰ ਉਸ ਤੋਂ ਬਾਅਦ ਐਸਡੀਐਮ ਸਾਹਿਬ ਪਹੁੰਚੇ ਔਰ ਆਸ਼ਵਾਸਨ ਦਵਾਇਆ ਗਿਆ ਕਿ ਜੋ ਮੰਗਾਂ ਸੀ ਉਸ ਨੂੰ ਮੰਨ ਲਈਆਂ ਗਈਆਂ। ਤਾਂ ਅਗਲੀ ਅਪਡੇਟ ਕੀ ਹੋਵੇਗੀ ਲੈ ਕੇ ਹਾਜ਼ਰ ਹੋਵਾਂਗਾ, ਦੇਖਦੇ ਰਹੋ ਫਸਟ ਨਾਮਾ ਖਬਰਨਾਮਾ ਜਲੰਧਰ। ਧੰਨਵਾਦ।